ਇੱਕ sodhipatsha ਹੀ ਹੈ ਜਿਹੜੇ ਸਾਡੇ ਦਿਲ ਦੀਆਂ ਸੁਣਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਦਿਲ ਦੀਆਂ ਗੱਲਾਂ ਸੁਣਦੇ ਆ। ਤੇ ਮੇਰਾ ਕਹਿਣਾ ਤਾਂ ਵੀ ਸਾਡੇ ਦੋ ਹੀ ਰਿਸ਼ਤੇਦਾਰ ਨੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਦੋ ਹੀ ਰਿਸ਼ਤੇਦਾਰ ਨੇ, ਬਾਕੀ ਸਾਰੀਆਂ ਰਿਸ਼ਤੇਦਾਰੀਆਂ ਝੂਠੀਆਂ ਨੇ। ਹੁਣ ਬੋਲਿਓ, ਪਿੱਛੇ ਬੋਲਿਆ ਕਰੋ ਨਾ। ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ। ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ। ਇੱਕ ਤਾਂ ਬਾਬਾ ਮੇਰਾ ਸ਼੍ਰੀ ਚੰਦ ਜੀ, ਇੱਕ ਤਾਂ ਬਾਬਾ ਮੇਰਾ ਸ਼੍ਰੀ ਚੰਦ ਜੀ, ਸ਼੍ਰੀ ਚੰਦ ਜੀ। ਦੂਜਾ ਮੈੜੀ ਵਾਲੀ ਸਰਕਾਰ, ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ, ਹਮਾਰੇ ਦੋ ਹੀ ਰਿਸ਼ਤੇਦਾਰ। ਹਮਾਰੇ ਦੋ ਹੀ ਰਿਸ਼ਤੇਦਾਰ। ਤੇ ਜਿਹੜੀ ਇੱਥੋਂ ਦੀ ਰਿਸ਼ਤੇਦਾਰੀ ਨਾ derasahib ਵਾਲੀ, ਸੱਚ ਜਾਣਿਓ ਜਿੰਨਾ ਸਕੂਨ ਇੱਥੇ ਮਿਲਦਾ ਨਾ, ਇੰਨਾ ਬੇਰ ਦੇ ਹੇਠਾਂ ਬੈਠ ਕੇ ਮਿਲਦਾ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਹੋਰ ਸਭੇ ਢਾਈਆਂ ਢੇਰੀਆਂ।
ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਹੋਰ ਸਭੇ ਢਾਈਆਂ ਢੇਰੀਆਂ। ਢਾਈਆਂ ਢੇਰੀਆਂ। ਤੇ ਜਿਹੜੇ sodhipatsha ਤੇ ਵਿਸ਼ਵਾਸ ਰੱਖਦੇ ਆ ਨਾ, ਯਕੀਨ ਰੱਖਦੇ ਆ, ਤੇ ਸੱਚ ਜਾਣਿਓ babaji 24 ਘੰਟੇ ਨਾਲ ਹੀ ਤੁਰੇ ਫਿਰਦੇ। ਹੁਣ ਇੱਥੇ ਵੀ babaji ਹਾਜ਼ਰ ਨਾਜ਼ਰ 24 ਘੰਟੇ, ਪੱਤੇ ਪੱਤੇ, ਟਾਹਣੀ ਟਾਹਣੀ। ਜਿਹੜਾ ਇੱਥੇ ਖੁਦ ਹਾਜ਼ਰ ਹੈ ਨਾ, ਉਹਨੂੰ ਹਾਜ਼ਰ ਹੋ ਕੇ ਦੱਸਣ ਦੀ ਲੋੜ ਨਹੀਂ ਵੀ ਮੈਂ ਹੈਗਾ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਸੋਢੀ ਜੀ ਪਿਆਰਾ ਆ ਗਿਆ। ਤੇ ਸੱਚ ਜਾਣਿਓ, ਜਿਸ ਦਿਨ ਦੇ ਸਾਨੂੰ ਸੋਢੀ ਸਾਹਿਬ ਮਿਲੇ ਆ ਨਾ, ਕੋਈ ਦੁੱਖ ਰਿਹਾ ਹੀ ਨਹੀਂ, ਕੋਈ ਦੁੱਖ ਆਇਆ ਹੀ ਨਹੀਂ। ਤੇ ਬਾਕੀ ਜ਼ਿੰਦਗੀ ਹੈ, ਦੁੱਖਾਂ ਦਾ ਵੀ ਆਉਣਾ, ਸੁੱਖਾਂ ਦਾ ਵੀ ਆਉਣਾ, ਲਾਭ ਹਾਨੀਆਂ, ਨਫੇ ਨੁਕਸਾਨ ਸਭ ਕੁਝ ਹੋਣਾ। ਕਿਉਂਕਿ ਜੇ ਸੁੱਖ ਉਹਦੇ ਬਣਾਏ ਆ ਤੇ ਦੁੱਖ ਵੀ ਉਹਦੇ ਬਣਾਏ ਆ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਲੋੜ ਨਾ ਹੋਰ ਸਹਾਰਿਆਂ ਦੀ।